ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਪਹੁੰਚ ਚੁੱਕੇ ਆ ਬਾਈ ਜੱਗੇ ਹੋਣਾਂ ਤੇ ਅਰਸ਼ ਹੋਣਾਂ ਕੋਲ ਜੀ। ਦੇਖੋ ਅੱਜ ਵੀ ਵੇਖੋ, ਪਿਛਲਾ ਮਾਲ ਦਾ ਸੇਲ ਸਾਰਾ ਹੋ ਚੁੱਕਿਆ। ਹੁਣ ਵੇਖੋ ਨਵਾਂ ਮਾਲ ਲੈ ਕੇ ਆਉਣਾ, ਨੀਲੀਆਂ ਵੀ ਆ ਤੇ ਫੇਰ ਗਾਵਾਂ ਲੈ ਕੇ ਆਉਣਾ। ਕੈਮਰਾ ਘੁਮਾ ਮਾੜਾ ਜਿਹਾ। ਆ ਬਾਈ ਨੇ ਵੇਖ ਗਾਵਾਂ ਲੈ ਕੇ ਕਿਹੜੀ ਕੁਆਲਿਟੀ ਦੇ, ਨਾਲੇ ਪਾਕਿਸਤਾਨ ਟਾਈਪ।
ਰਾਜਸਥਾਨ। ਹਾਂਜੀ।
ਹਾਏ ਵੇ।
ਉਧਰਲੇ ਸਾਈਡ ਨਾਲ ਉਧਰ ਵਹਿੜਾਂ ਵੇਖੀ ਦੀ ਇਹੋ ਜਿਹੀਆਂ।
ਹਾਂਜੀ ਹਾਂਜੀ।
ਹਾਂ ਹਾਂ, ਉਧਰ। ਸਤਿ ਸ੍ਰੀ ਅਕਾਲ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਸਤਿ ਸ਼੍ਰੀ ਅਕਾਲ।
ਜੀ।
ਹੋਰ ਠੀਕ ਠਾਕ?
ਬੜੀ ਕਿਰਪਾ ਮਾਲਕ ਦੀ,
ਹੋਰ ਸੁਣਾਓ? ਬੜੀ ਕਿਰਪਾ ਮਹਾਰਾਜ ਦੀ ਕੇ
ਚਲੋ ਚਲੋ, ਕਿਰਪਾ ਹੀ ਚਾਹੀਦੀ। ਮਾਲ ਵੇਖਿਆ ਸਾਰਾ?
ਬੜੀ ਕਿਰਪਾ। ਸੰਦੀਪ ਸਿੰਘ ਤਾਂ ਤੁਸੀਂ ਫੋਨ ਲਾਉਂਦੇ ਰਹੇ, ਬੰਦ ਹੁੰਦਾ ਰਿਹਾ।
ਸਭ ਕੁਝ।
ਹਾਂ,
ਮੈਨੂੰ ਜਾਪਦਾ ਵੀ ਮੈਂ 5000 ਫੋਨ ਆ ਗਿਆ ਹੋਣਾ।
ਆ ਗਿਆ ਬਾਈ।
ਬੜਾ ਹੀ ਫੋਨ ਆ ਗਿਆ। ਬਾਕੀ ਕੰਮ ਸਾਰਾ ਹੀ ਪਾਕਿਸਤਾਨ ਵਾਲਾ ਵਾ।
ਮਈਆਂ ਇਹ ਪਾਕਿਸਤਾਨੋਂ
ਸਹੀ ਗੱਲ।
ਪਾਕਿਸਤਾਨ
ਲਿਆਂਦੀਆਂ ਵਰਗੀ।
ਹਾਂ ਹਾਂ, ਵਾਕਈ ਸਹੀ।
ਵਾਲਾ ਹੀ ਆ, ਵੇਖ ਲਾ।
ਇਹ ਮਈਆਂ ਆਈਆਂ ਸਿਆਲਕੋਟੋਂ ਤੇ ਗਾਵਾਂ ਆਈਆਂ ਗੁੱਜਰਪੁਰਿਓਂ,
ਹਾਂ,
ਕੰਮ ਪਾਕਿਸਤਾਨ
ਆਹ ਗੁਜਰ ਉਹ ਵੀ ਮੈਂ ਤਾਂ ਪਹਿਲੇ ਦੱਸਤਾ ਕਿ ਨਹੀਂ ਉਹ ਜਿਹੜਾ।
ਗੁੱਜਰਾਂ ਵਾਲੇ ਆਈਆਂ। ਹਾਂ, ਗਾਵਾਂ ਗੁੱਜਰਾਂ ਵਾਲੇ ਲਈਆਂ।
ਚਲੋ ਹੋਰ ਸੁਣਾਓ ਫਿਰ।
ਤੇ ਹੋਰ ਸੰਦੀਪ ਸਾਹਿਬ, ਬੜੀ ਕਿਰਪਾ ਮਾਲਕ ਦੀ ਕੇ।
ਬੜੀ ਕਿਰਪਾ ਮਹਾਰਾਜ ਦੀ ਕੇ ਵਿਕੀ ਜਾਂਦੀ ਆ, ਤੁਰੀ ਆਉਂਦੇ ਆ।
ਚਲੋ ਕਿਰਪਾ ਜੀ।
ਹਾਂਜੀ, ਕੋਈ ਆ ਗਈ ਸਵੇਰੇ ਤੜਕੇ 6 ਵਜੇ, ਮੈਂ
ਆ ਰਹੀ ਫਿਰ ਤੜਕੇ ਕੱਲ੍ਹ ਨੂੰ ਫਿਰ
6 ਵਜੇ
ਨਾ
6 ਵਜੇ,
ਹੀ, ਪੌਣੇ 6 ਵਜੇ ਆਪਾਂ
16 ਤਰੀਕ ਤੇ 6 ਵਜੇ।
6 ਦਿਨ ਮੰਗਲਵਾਰ ਹਨਾ।
ਇੰਨਾ ਹੀ ਸਮਾਨ ਮਿਲਦਾ ਸੰਦੀਪ ਭਰਾ ਵੀਰ, ਇੰਨੇ ਵੀ ਦੂਰੋਂ ਦੂਰੋਂ ਘਰੇ ਵੀ ਆਉਂਦੇ ਆ, ਬੜਾ ਹੀ
ਚਲੋ ਵਾਹ।
ਸੰਦੀਪ ਸਾਹਿਬ, ਕੱਲ ਦੀ ਗੱਲ ਹੈ, ਪਰਸੋਂ ਵੀਡੀਓ ਕੱਲ
ਮਾਣ, ਜ਼ਿਆਦਾ ਮਾਣ।
ਹਾਂਜੀ, ਪਰਸੋਂ ਪਰਸੋਂ
ਪਾਈ ਕਿ ਪਰਸੋਂ ਪਾਈ? ਪਰਸੋਂ ਪਾਈ ਨਾ 8 ਵਜੇ ਮੈਨੂੰ ਮੇਰੇ ਚਲੋ ਮਹਾਰਾਜ ਕੋ ਡਰ ਕੇ ਨੇ 15 16 ਗਾਹਕ ਹੀ, ਕੋਈ ਕਹਿੰਦਾ ਮੈਨੂੰ ਇਹ ਦੇ ਦੇ, ਕੋਈ ਇਹ ਦੇ ਦੇ, ਹਨਾ।
ਮਾਲ ਸਾਰਾ। ਹਾਂ,
ਆਪਣੇ ਕੋਲ 12 ਗਾਹਕ ਹੀ, ਸਾਰੇ ਵੇਚ ਲਏ।
ਇੱਕ ਨਾ ਥੋੜਾ ਜਿਹਾ ਕੰਮ ਹੋ ਜਾਂਦਾ ਖਰਾਬ ਕਰਨ ਵਾਲੇ ਕਈ, ਵੇਖ ਲਾ, ਕਈ ਭਰਾ ਨਾ ਜੇ ਸਾਈ ਹੋਵੇ ਨਾ, ਆਂਦੇ ਵੀ ਸਾਡੇ ਕੋਲ ਪੈਸੇ ਲੈ, ਤੇ ਕਈ ਥੋੜਾ ਜਿਹਾ ਖਰਾਬ ਕਰਨ ਵਾਲੇ ਆ ਜਾਂਦੇ ਵਿੱਚ, ਤੈਨੂੰ ਪਤਾ
ਪੈਸੇ ਲੈ। ਹਾਂ ਬਿਲਕੁਲ।
ਹਾਂਜੀ
ਸਾਈ ਪਾ ਕੇ ਮੁੜ ਕੇ ਡੱਕ ਛੱਡਦੇ ਆ, ਉਹ ਕੰਮ ਗਲਤ ਆ।
ਚਲੋ ਚਲੋ ਕਰੋ ਸ਼ੁਰੂ ਫਿਰ।
ਹਾਂਜੀ
ਬਾਕੀ ਪਿੰਡ ਵਾਂ ਚੜੀਏ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ ਜੀ।
ਹਾਂਜੀ, ਲਿਆਓ ਜੀ ਗੋਲੂ ਜੀ,
ਹਾਂਜੀ,
ਹਾਂਜੀ।
ਆ ਜਾਓ ਫਿਰ, ਨੀਲੀ ਤੋਂ ਕਰਨ ਲੱਗੇ ਸ਼ੁਰੂ।
ਨੀਲੀ ਤੋਂ ਕਰੀਏ ਸ਼ੁਰੂ।
ਸੰਦੀਪ ਸਾਹਿਬ, ਪਹਿਲਾਂ ਇਹ ਤਾਂ ਆਈ ਹੈ ਤੈਨੂੰ ਗੁੱਜਰਾਂ ਨੂੰ ਆਈ ਹੈ ਕਿ ਪਾਕਿਸਤਾਨ ਨੂੰ ਆਈ ਹੈ?
ਵਾਕਿਆ ਸਹੀ ਗੱਲ ਆ।
ਸੰਦੀਪ ਸਾਹਿਬ ਭਾਵੇਂ ਕਹਿ ਦੇ ਉਧਰ ਦੀ ਦੇਈਏ।
ਸੰਦੀਪ ਸਿੰਘ, ਹੁਣ ਤਾਰੀਫ ਆਪਾਂ ਨਹੀਂ ਕਰਨੀ, ਕਿਹੜੀ ਨਿਸ਼ਾਨੀ ਨਹੀਂ ਮੈਂ ਜਾਗੀ,
ਹਾਂ, ਨਹੀਂ ਨਹੀਂ, ਬਹੁਤ ਨਸਲ
ਪਹਿਲਾਂ ਪਹਿਲਾਂ
ਪਰ ਮੈਂ ਵੇਖ ਲਾ ਫੋਟ ਵਾਲੀ ਹੂੰ, ਏਡੀ ਜਿਆਦੀ ਚੰਗੀ ਮੈਂ, ਕੋਈ ਅੰਤ ਪੱਲਾ ਹੀ ਨਹੀਂ
ਮੈਂ ਤੇ। ਹਾਂ, ਵਾਕਿਆ
ਸੰਦੀਪ ਸਾਹਿਬ ਮੇਲੇ ਵਾਲੀ ਹੈ ਕਿ ਨਾ?
ਹੋਈ, ਮੇਲੇ ਵਾਲੀ ਆ।
ਵਾਕਿਆ ਮੇਲੇ ਵਾਲੇ ਆ।
ਸੰਦੀਪ ਸਾਹਿਬ, 4 ਮਹੀਨੇ ਚੈੱਕ ਪਾਸ, ਦੁੱਧ 5 ਕਿਲੋ
ਚਲੋ ਲੋ, 4 ਮਹੀਨੇ ਚੈੱਕ ਬਾਅਦ ਦੁੱਧ
ਹਾਂ, ਸਾਢੇ ਚਾਰਾਂ ਦੀ ਚਾਰਾਂ ਦੀ ਇੱਥੇ ਕਹੂ।
ਤੇ ਵੇਲਾ
5 ਕਿਲੋ, ਪੂਰੀ ਗੁੱਦੀ ਹੋਈ ਆ।
ਗੁੰਦੀ ਵੇਖ ਲਾ ਭਲਵਾਨਾਂ ਵਾਂਗੂ ਹੀ ਤੁਰਦੀ ਕਿੱਦਾਂ, ਵੇਖ ਲਾ, ਇਹਦਾ ਭਲਵਾਨ ਨਹੀਂ ਤੁਰਦਾ ਹੁੰਦਾ।
ਪੂਰੀ ਪੂਰੀ ਮੈਂ ਹੈ ਕਿ ਵੇਲਾ ਕੋਈ ਵੀ ਇੱਕ ਵੀ ਕੋਈ ਕਮੀ ਕੱਢ ਕੇ ਖਵਾ ਦੇ ਤੇ ਮੈਂ ਫ੍ਰੀ ਦੇ ਦਾਂਗੇ।
ਹਾਂ, ਨਹੀਂ ਚੰਗੀ।
ਸਭ ਇਹ ਇੱਕ ਲਈ ਡੱਬੀ ਨਹੀਂ ਆ,
ਸੰਦੀਪ ਸਾਹਿਬ, ਥਾਣ ਮੈਂ ਦਾ ਵਿਖਾ, ਸਿੰਗ ਵਿਖਾ, ਬਿਊਟੀ ਵਿਖਾ ਤੇ
ਸਿੰਘ ਸਿੰਘ ਵਿਖਾਓ
ਗੁਲਾਬੀ ਜ਼ਬਾਨ ਹੋ ਗਈ, ਚੌਵੇਂ ਪੈਰਾਂ 'ਚ
ਅਗਲਾ। ਹਾਂ,
ਗੁਲਾਬੀ ਜ਼ੁਬਾਨ, ਚੌਵੇਂ ਪੈਰ ਚਿੱਟੇ ਵੇ, ਪੂਛ ਚਿੱਟੀ ਓ।
ਮਾੜੀਆਂ ਮਾੜੀਆਂ ਨਿਸ਼ਾਨੀਆਂ ਕਲੀਅਰ ਕਰਦੀ ਏ, ਜਿਆਦੀ ਚੰਗੀ ਆ, ਵੇਖ ਲਾ।
ਬਿਲਕੁਲ ਸਹੀ ਗੱਲ ਆ ਜੀ।
ਅੱਖਾਂ ਵੇਖ, ਬਿੱਲੀਆਂ ਅੱਖਾਂ,
ਦੁੱਧ 2-3 ਕਿਲੋ ਥਣਾਂ ਵਾਲਾ ਹੀ ਏ, ਗਲਤ ਗੱਲ ਨਹੀਂ ਕਰਨੀ ਸੰਦੀਪ ਵੀਰ।
ਹਾਂਜੀ ਹਾਂ, ਠੀਕ ਹੈ। ਬਸ ਥਾਣਾ ਥਾਣਾ ਵਾਲੇ
ਤੇ ਇਹ ਮੁੱਲ ਲੈਣਾ ਵਾ ਨਸਲ ਦਾ
ਨਸਲ ਦਾ।
ਨਸਲ ਦਾ, ਨਸਲ ਦਾ ਗੱਬਣ।
ਤੇ ਗੱਬਨ ਦਾ, ਤੇ ਗੱਬਨ ਦਾ ਜਿਹੜੀ ਗੱਲ ਕਹਿ ਦੇਣੀ ਆ।
ਬਸ ਬਸ,
ਹਾਂ, ਤੇ ਪਰ ਇਹ ਚੀਜ਼ਾਂ ਤੈਨੂੰ ਪਤਾ ਲੱਭਿਆ ਨਹੀਂ ਲੱਭਦੀ ਆ। ਜੇ ਵੇਖਿਆ ਜਾਵੇ ਨਾ, ਬਾਕੀ ਸਾਰਾ ਹੀ ਮੈਂ ਤਾਂ ਮੂੰਹ ਚਿੱਟਾ, ਖੁਰਲੀ ਦੇ ਵੱਜਣ ਵਾਲੀ ਫੱਬਣ ਵਾਲੀ ਸ਼ੈ ਵਾ, ਨਿੱਕਾ
ਬਿਲਕੁਲ।
ਇਹ ਸੰਦੀਪ ਸਾਹਿਬ, ਮੈਂ ਪਹਿਲਾਂ ਚੱਡੇ ਦੀ ਸਫਾਈ ਸੂਈ ਖਾ ਇੱਕ ਨਾ।
ਨਿੱਕਾ ਸਿੰਗ ਲੱਗਾ ਕਰਮ ਵਾਲੀ ਨੂੰ।
ਹਾਂ,
ਵੇਖ ਲਾ, ਕੋਈ ਬਾਈ ਕੋਈ ਬੰਨਾ ਨਹੀਂ, ਤੋਕੜ ਮੈਂ ਵਾ, ਕੋਈ ਬਾਈ ਬੰਨਾ ਨਹੀਂ ਆ ਸੰਦੀਪ ਸਿੰਘ।
ਬੋਲੋ।
ਸੰਦੀਪ ਸਾਹਿਬ, ਪਹਿਲਾਂ ਨੇ ਗਾੜੀ ਦੂਜੇ ਸੁਣਾ, ਮੈਂ ਤਾਂ 13 14 ਕਿਲੋ ਪਹਿਲਾਂ ਨਹੀਂ ਦੇ ਕੇ ਆਈ ਆ।
ਹਾਂ, ਠੀਕ ਹੈ।
ਐ ਕਿ 15 16 ਕਿਲੋ ਦੇ ਜੂ ਹੱਸ ਖੇਡ ਦੇ।
ਤਰਨਤਾਰਨ ਲਈ ਲੋਕ ਲਈ, ਆਪਾਂ ਵੀ ਝੂਠ ਨਹੀਂ ਮਾਰਨਾ
ਹਾਂ,
ਬਾਕੀ ਮੈਂ ਵੇਖ ਲਾ, ਜ਼ਿਆਦੀ ਚੰਗੀ ਆ।
ਤੇ ਮੁੱਲ ਨਹੀਂ ਕਰਨਾ। 85,000 ਦੀ ਦੇ ਦਈਏ
ਯਾਰ 85 ਦੇ
ਚਲੋ
ਕਿ ਜ਼ਿਆਦਾ?
ਜ਼ਿਆਦਾ ਜੀ ਹੈ ਜੀ,
ਛੱਡ ਦੋ 2000,
82,000 ਦੀ ਦੇ ਦਾਂਗੇ।
ਪਰ 82,000 ਦੀ ਸੰਦੀਪ ਸਿੰਘ ਸੱਚ ਮੰਨੇਗਾ, ਇਹ ਸ਼ੈ ਨਹੀਂ ਆਉਂਦੀ, ਸਾਰੀਆਂ
82,000 ਦੀ। ਨਹੀਂ ਠੀਕ ਆ। ਹਾਂ, ਨਹੀਂ
ਸਾਰੇ ਚੈਨਲ ਫੋਲੋ, ਜੇ ਕੋਈ ਇੱਥੋਂ ਲੱਭ ਜੇ,
ਚੀਜ਼ਾਂ ਪੂਰੀਆਂ ਕਰਦੀ ਕਰਮ ਵਾਲੀ।
ਨਹੀਂ, ਚੰਗੀ ਆ,
ਪੂਰੇ 82,000 ਦੀ ਦੇ ਦੇਣੀ, ਖੁੱਲਾ ਹੀ ਮਾਨਦਾਨ, ਕੋਈ
ਇੱਥੋਂ ਲੱਭਣੀ ਜੇ।
ਖੁੱਲਾ ਹੀ ਮਾ।
ਫੋਨ ਲਾਵੇ।
ਹਾਂ, ਨਹੀਂ, ਹਾਂ,
ਪਰ ਮੈਂ ਤਾਂ ਸਿਰ ਬੜਾ ਸੋਹਣਾ ਕੁੜੀ ਦਾ, ਮੂੰਹ ਵੱਲੋਂ ਜਾਂਦੀ ਪਰੇ ਹੋਇਆ ਵੇ, ਏਡਾ ਜ਼ਿਆਦਾ ਸੋਹਣਾ।
ਕੁਆਲਿਟੀ ਆ, ਕੁਆਲਿਟੀ।
ਸਿੰਘ ਵੀ ਵੇਲੋ
ਸਾਡੀ ਫੋਟੋ ਖਿਚਾਈ ਆ, ਦੇਖ ਲੈ ਕਿੱਡੀ ਸੋਹਣੀ ਆ ਕਰਮਾਂ ਵਾਲੀ
ਹਾਂ, ਕੁਆਲਿਟੀ ਬਿਲਕੁਲ ਜ਼ਿਆਦਾ ਚੰਗੀ।
82,000 ਚ ਖੁੱਲਾ ਹੀ ਮਾਤਲਬ ਫੋਨ ਲਾਵੇ ਕੋਈ ਪਿੰਡ ਵਾਂਚੜੀ ਮਿਲਣੀ ਜੇ ਪਰ।
ਚਲੋ ਆ ਜਾਓ।
ਹਾਂਜੀ,
ਇਹ ਵੀ ਨੀਲੀ।
ਸਿਰਫ 82। ਅੱਗੇ ਵੀ ਨੀਲੀ।
ਇਹ ਵੀ ਨੀਲੀ,
ਵਾਹ ਜੀ ਵਾਹ, ਇਹ ਵੀ ਗੱਬਣ,
ਇਹ ਵੀ ਚੈੱਕ ਪਾਸ, ਇਹ
ਇਹ ਵੀ ਗੱਬਣ।
ਇਹ ਵੀ ਚੈੱਕ ਬਾਸ, ਇਹ ਵੀ ਗੱਬਣ।
4.5 ਦੀ, ਇਹ ਵੀ ਗੱਬਣ।
ਸਾਢੇ ਤਿੰਨਾਂ ਤੋਂ ਚਾਰਾਂ ਦੀ।
ਤੋਰੋ ਕਰਾਂ ਦੇ
ਦੁੱਧ ਥਾਣਾ ਵਾਲਾ ਹੀ 3-4 ਕਿਲੋ ਦੁੱਧ ਥਾਣਾ ਵਾਲਾ ਹੀ।
ਬਸ ਤਿੰਨ ਚਾਰ, ਇਹ ਵੀ ਛੱਡਣ ਬਿਲਕੁਲ। ਆ ਲੈ ਵੇਖ ਲਓ ਜੀ।
ਬਾਜ ਨਹੀਂ ਨਾੜ ਗਿਲਟੀ ਭੂਰ ਛੱਟਾ ਉਹ ਗਰੰਟੀ ਲਵਾਂਗੇ।
ਹਾਂ, ਵਾਹ ਜੀ ਵਾਹ, ਠੀਕ ਹੈ ਫਿਰ।
ਜਿਹੜੀ
ਬਸ ਸਾਹਿਬ ਮੈਂ ਵੇਲਾ ਪੂਰੀ ਵੱਡੀ ਆ, ਕੁਝ ਨਿੱਕੀ ਮੰਨ ਕੇ ਨਾ ਆਵੇ।
15 16 ਸੀਰੀਜ਼ ਆ ਸੰਦੀਪ ਸਿੰਘ, ਵੱਡੀ ਮੈਂ ਵਾ, ਦੁੱਧ ਵਾਲੀ ਮੈਂ ਵਾ, ਮੇਨ ਗੱਲ ਵਾ।
ਹਾਂ, ਦੁੱਧ ਵਾਲੇ, ਦੁੱਧ ਵਾਲੇ, ਦੁੱਧ ਵਾਲੇ।
ਨੀਲੀ ਦੇ ਤੋਹਫੇ ਪੀਸ ਹੀ ਆ।
ਤੇ ਬਾਈ ਜੀ ਫਿਰ ਇਹਦਾ ਮੁੱਲ
ਇਹ 75 ਦੀ ਦੇ ਦਈਏ,
75 ਦੀ।
ਚਲੋ
ਨਹੀਂ ਨਹੀਂ ਨਹੀਂ,
ਤਿੰਨ ਹੀ ਛੋਟ ਵੀ 72,000 ਦੀ।
72 ਦੀ, 70 ਦੀ ਪੂਰੀ।
ਦੋ ਹੀ ਛੋੜ ਯਾਰ, ਪੂਰੇ 70 ਦੀ ਚੱਲੋ, ਕੋਈ ਨਹੀਂ ਹੁੰਦਾ।
ਚਲ ਜਾਣ ਦੋ,
ਤੇ ਬਾਕੀ
ਚਲ ਠੀਕ ਹੈ, ਦੇ ਦਾਂ।
ਚੱਲ ਨਿਸ਼ਾਨੀਆਂ ਪੂਰੀਆਂ।
ਵੇਲਾ ਨਿਸ਼ਾਨੇ ਨਿਸ਼ੂਨੀਆਂ ਸੂਲ ਤੇ ਵੀ
ਨਹੀਂ ਠੀਕ, ਹਾਂ
ਵੇਖ ਲਾ,
ਤੇ ਐ ਜੋ ਚੱਡਾ ਮਾਰਦੀ ਪੂਰਾ ਮਾਰਦੀ ਮੈਂ 15 16 ਕਿਲੋ ਅੱਗੇ ਦੇ ਵੇਖ ਜੱਤ ਵਾਲੀ ਤੇ
ਹਾਂ ਠੀਕ ਆ। ਵੇਖ ਲਓ, ਡੇਅਰੀ ਦਾ ਮਾਲ ਹੈ ਪੂਰਾ ਕੁਆਲਿਟੀ ਵਾਲਾ।
ਆ ਡੇਰੀ ਇਹ ਸੰਦੀਪ ਸਿੰਘ ਲੋਕਲ ਮੈਂ ਸਾਬਤ ਕਰਦੇ, ਮੈਂ ਫ੍ਰੀ ਦੇ ਦਾਂਗੇ।
ਅੱਛਾ
ਕੋਈ ਨਿੱਕਾ ਜਿਹਾ ਬੱਚਾ ਵੀ ਆਣ ਕੇ ਲੋਕਲ ਮੈਂ ਇੱਕ ਵੀ ਇੱਧਰ ਹੀ ਸਾਬਤ ਕਰਦੇ ਤੇ ਮੈਂ
ਹਾਂ
ਇਹ ਕੱਢ ਦੇ ਬਾਈ,
ਫ੍ਰੀ ਲੱਦ ਕੇ ਲੈ ਜੇ, ਸਾਡੇ 'ਚ ਕੋਈ ਵੀ ਨਾ ਕੂਗਾ।
ਠੀਕ ਆ, ਬਸ ਠੀਕ ਆ ਫਿਰ।
ਉਹ ਖਲੋ ਤੇ ਜਾ।
ਪਹਿਲਾਂ ਆ ਵੀ ਇੱਕ ਆ ਵੇ
ਆ ਵੀ ਕਿਉਂ
ਇਹ ਥੋੜਾ ਜਿਹਾ ਨਾ ਇੱਧਰ ਵੇਖੀ ਸੰਦੀਪ ਸਿੰਘ, ਦੁੱਧ 7 ਕਿਲੋ ਹੋਊ ਮੈਂ ਕੋ।
ਦੁੱਧ ਕਿੰਨਾ? ਦੁੱਧ ਕਿੰਨਾ? 7 ਕਿਲੋ।
7 ਕਿਲੋ ਮੈਂ 4 ਮਹੀਨਿਆਂ ਦੀ ਚੈੱਕ ਪਾਸ,
ਏਡੀ ਠੰਡੀ ਮਿੱਟੀ ਵੇਲਾ ਇੱਦਾਂ ਬਹਿ ਜਾਣਾ। ਵੇਖ ਓਏ ਪਰਲੇ ਪਰਲੇ ਨਾੜਾ ਬੜੀਆਂ ਚੱਡੇ ਤੇ, ਮੈਂ ਬੜੀ ਚੰਗੀ ਆ।
ਹਾਂ ਹਾਂ, ਛੱਡ ਛੱਡ।
ਇਤਨਾ ਭਾਵੇਂ ਧਾਰਾ ਮਾਰ ਕੇ ਖਵਾ ਦੇ ਸੰਦੀਪ ਸਿੰਘ।
ਹਾਂ
ਰੀਜਨਲ ਝੋਟੀ 16 17 ਕਿਲੋ ਦੁੱਧ ਪਹਿਲਾਂ ਹੀ ਦੇ ਗਿਆ ਸੀ। ਕਰਮਾਂ ਵਾਲੀ ਜੱਤ ਵੇ ਕੱਟੀ ਦੇ ਕਿੱਡੀ ਜ਼ਿਆਦੀ ਆ।
ਵਾਹ ਜੀ, ਨਹੀਂ ਠੀਕ ਆ ਫਿਰ। ਪੂਰੀ ਪੂਰੀ ਚੰਗੀ ਚੰਗੀ
ਜੱਟ ਵਾਲੀ ਮੈਂ ਭਾਵੇਂ
ਇਧਰਲੇ ਬੰਨੇ ਵਾ ਸੰਦੀਪ ਵੀਰੇ, ਇਧਰ ਟੋਕੜੇ ਤੇ ਨਾੜਾ ਵੇ ਰਾਨ ਵੇ ਚੱਡਾ ਕਿੱਡੀ ਜ਼ਿਆਦੀ ਚੰਗੀ ਮੈਂ ਵਾ।
ਮੈਂ ਵਾ, ਚੰਗੀ ਮੈਂ ਵਾ। ਹਾਂ ਨਾਲਾ ਵੇ,
ਸੰਦੀਪ ਸਿੰਘ ਦੂਜੇ ਨੇ ਗਾੜੀ ਤੀਜੇ ਸੂਣਾ 17 ਕਿਲੋ ਮੈਂ ਕਿ ਸੱਜਰ ਨੇ ਦੁੱਧ ਦਿੱਤਾ ਇਸ ਟਾਈਮ ਤੇ 4 ਮਹੀਨਿਆਂ ਦੀ ਚੈੱਕ ਪਾਸ ਦੁੱਧ 7 ਕਿਲੋ ਭਾਵੇਂ ਪਾਣੀ ਵਰਗਾ ਮੇਰੇ ਕੋਲੋਂ 3 ਡੰਗ ਕੋ ਲੀਟਰ ਮਾਰ ਕੇ ਲੈ ਜੇ।
ਬਸ ਠੀਕ ਆ,
8 ਕਿਲੋ ਹੋਊ, ਆਪਾਂ 7 ਕਰਕੇ ਦੇਣੀ ਆ।
ਜੇ ਮੈਂ ਲੋਕਲ ਸਾਬਤ ਕਰਦੇ ਮੈਂ ਵੀ ਫ੍ਰੀ ਦੇ ਦਾਂਗੇ।
ਠੀਕ ਆ। ਵਾਹ ਜੀ, ਵੇਖੋ ਕਰਾਂ।
ਕਰਮਾਂ ਵਾਲੀ ਦਾ ਸਲਾਬ ਵੇਖ ਖਲੋਣੀ ਜਾਣੀ ਵੇਖ
ਭਾਵੇਂ
ਨਹੀਂ
ਕਿੱਡੀ ਚੰਗੀ ਆ।
ਇੱਕ ਹੋਰ ਗੱਲ, ਜੇ ਬਗਾਨੇ ਘਰ ਜੇ ਟੀਕਾ ਲੈ ਜੇ ਤਾਂ ਵੀ ਮੈਂ ਸਾਡੀ ਪਹਾੜੇ ਦੇ
ਠੀਕ ਆ,
ਹਾਂ ਇਹ ਗੱਲ ਹੈਗੀ,
ਮਿਲਣੀ, ਇੰਨੀ ਗਾਰੰਟੀ ਕੋਈ ਵਪਾਰੀ ਨਹੀਂ ਦਿੰਦਾ,
ਲੈ ਨਹੀਂ
ਇੰਨੀ ਗਰੰਟੀ ਭਾਰੀ ਦੇਖ ਲਾ
ਟੀਕਾ ਵੀ ਨਹੀਂ ਲੈਂਦੀ।
ਅੱਛਾ ਮੰਨੇ ਮੈਂ ਵੀ ਪਲੀ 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 ਆ
ਬੇਮਾਰ ਕਿੱਡੀ ਜ਼ਿਆਦੀ ਚੰਗੀ ਮੈਂ ਵਾ, ਪਲੀ ਮੈਂ ਵਾ।
ਪਲੀ ਮੈਂ ਆ
ਖਰਾਕ ਮਿਲੀ ਹੈ ਡੇਅਰੀ ਨਾਲੇ ਮੱਝ ਤੈਨੂੰ ਪਤਾ ਮਾੜੀ ਥੋੜਾ ਆਂਦੀ ਆ, ਅੰਨੇ ਵਾ ਦਾਣਾ ਸੁੱਟਣਾ ਕਿ ਨਹੀਂ?
ਸੰਦੀਪ ਸਿੰਘ ਡੇਅਰੀ ਤੋਂ ਮੈਂ ਆਪਾਂ ਚਲੋ ਵਿਦਵਾਨ ਘਰੇ ਬੈਠੇ ਆ, ਡੇਅਰੀ ਚੋਂ ਮੈਂ ਲੈ ਕੇ ਕੋਈ ਵਿਖਾਵੇ
ਹਾਂ ਨਹੀਂ ਨਹੀਂ ਬਿਲਕੁਲ।
ਹਾਂ ਇਹ ਕੋਈ
ਅਗਲੇ। ਸੰਦੀਪ ਸਿੰਘ ਆਪਾਂ ਜਦੋਂ ਮੁੱਲ ਕਹਿੰਦਾ ਸਾਡੇ ਕੋਲ ਤਾਂ ਇੱਕ ਪੰਜ ਹੀ ਕਰ ਲਿਆ, ਡਰਾ ਦਿੰਦੇ ਇੱਕ ਨਾ।
ਹਾਂ
ਤੇ ਪਰ ਮੈਂ ਟੋਕਰੀ ਕਰਨੀ ਵੇ
ਹਾਂ
ਨਹੀਂ ਚੰਗੀ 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 ਆ ਮੈਂ।
ਬਾਲੀ ਜ਼ਿਆਦੀ ਚੰਗੀ ਅਸਲ ਮੈਂ ਵਾ ਅਸਲ। ਤੇ ਕਰਮਾਂ ਵਾਲੀ ਨੂੰ ਕੋਈ ਪਤਾ ਨਹੀਂ, ਭਾਵੇਂ ਭਰੇ ਬਾਜ਼ਾਰ ਚ ਆਂਦੀ,
ਇਸ ਤਰ੍ਹਾਂ ਬਹਿ ਜਾ, ਵੇਖ ਲਾ ਫੇਰ,
ਹਾਂ
ਭਰੇ ਬਾਜ਼ਾਰ ਚ ਆਂਦੀ ਬੈਠਾ ਰਿਹਾ ਲੈ ਜਿੱਦਾਂ ਮਰਜ਼ੀ ਦੀ ਧਾਰਾ ਮਾਰੀ ਆ, ਕੋਈ
ਵੇਖ ਸੰਦੀਪ ਸਿੰਘ
ਨਹੀਂ ਠੀਕ ਆ ਬਿਲਕੁਲ।
ਗੱਲਬਾਤ ਨਹੀਂ ਕਰਮਾਂ ਵਾਲੀ ਨੂੰ। ਇਹ ਥੋੜਾ ਟੱਪ ਕੇ ਉਧਰ ਤੇ ਉਧਰ ਹੋ ਜੂਗੀ। ਏਡੀ ਜ਼ਿਆਦੀ ਠੰਡੀ ਮਿੱਠੀ ਆ ਸੰਦੀਪ ਵੀਰੇ।
ਸੋਨੇ ਵਰਗੀ ਆ, ਮੈਂ ਨਾ ਸੋਨਾ ਹੀ ਆ। ਸੱਜਰ ਲੈ ਗਈ ਤੇ ਤੋਕੜ ਗੱਭਣ ਲੱਗੀ, ਇੱਕ ਬਰਾਬਰ ਆ, ਸੱਜਣਾ ਜਿੰਨਾ ਦੁੱਧ ਦਊ ਮੇਰੀ ਮੈਂ
ਹਾਂਜੀ ਫਿਰ ਠੀਕ ਆ
ਹਾਂ ਤੇ ਨਾੜਾ
ਸਾਰਾ ਸਿਆਲ ਰੂਟੀਨ ਦੇ ਹਿਸਾਬ ਨਾਲ।
ਬਿਲਕੁਲ।
ਨੂੜਾ ਬੜੀ ਆ ਜ਼ਿਆਦੀ ਚੰਗੀ ਜੱਤ ਵਾਲੀ, ਮਗਰ ਚੌੜੀ ਚੂੜੀ ਬੜੀ ਸੰਦੀਪ ਵੀਰੇ।
ਇਹ ਸੰਦੀਪ ਸਾਹਿਬ ਮੁੱਲ ਨਹੀਂ ਕਰਨਾ, 80,000 ਦੀ ਮੈਂ ਦੇਣੀ ਹੈ।
ਪੂਰੇ 80,000 ਦੀ।
80 ਆ ਦੇਣੀ ਆ।
ਹਾਂਜੀ,
ਚਲੋ ਜਾਣ ਦੋ, ਚਲੋ 79,000 ਜਾਣ ਦੋ ਜਾ,
ਚੱਲ ਯਾਰ ਛੋੜ ਦਾਂ 79,000 ਜੇ ਫੋਨ ਫਾਨ ਲਾਵੇ ਖੁੱਲਾ ਹੀ ਮਾਨਤਾਨ ਹੋ ਜਾਊਗਾ।
ਤੇ ਆਹ ਸੰਦੀਪ ਸਾਹਿਬ ਗਾੜੀ 5 ਮਹੀਨਿਆਂ ਦੀ ਚੈੱਕ ਪਾਸ, ਦੁੱਧ ਥਾਣੀ ਪਾਸ ਕਰਾਵਾਂਗੇ, ਦੁੱਧ ਕਿਲੋ 1.5 ਕਿਲੋ ਹੋਊਗਾ, ਥਾਣੀ ਪਾਸ ਕਰਾਉਣੇ ਜੀ।
ਬਸ ਠੀਕ ਆ, ਬਸ ਠੀਕ ਆ।
ਪਰ ਸੱਜਣ ਨੇ ਰੀਜਨਲ, ਚਲੋ ਕਿਸੇ ਨੇ ਮੰਨਣਾ ਤੇ ਹੈਗਾ ਨੀ, ਜੇ ਆਪਾਂ ਕਹਿ ਦਈਏ ਤੇ ਉਹ ਤਰਲੇ ਮਾਰ ਦਿੰਦੇ 13 14 ਕਿਲੋ ਪਹਿਲਾਂ ਨੂੰ ਦਿੱਤਾ 13
ਹਾਂ ਅੱਛਾ ਠੀਕ ਆ, ਠੀਕ ਆ।
ਹਾਂਜੀ, ਗਾੜੀ ਦੂਜਾ ਸੂਆ ਸੋਣਾ ਓਰੀਜਨਲ ਮੈਂ ਜਿਹੜਾ ਇੰਨਾ ਦੁੱਧ ਦੇ ਗਿਆ ਜੀ।
14 ਕਿਲੋ ਹੱਥ ਹੀ ਆ।
ਲਓ ਜੀ ਇਹ ਵੀ ਕਰੋ ਚੈੱਕ।
ਥਣ ਪਾਸ ਕਰਾਵਾਂਗੇ ਦੁੱਧ ਤੋਂ
ਆ ਵੇ ਨਹੀਂ ਠੀਕ ਆ, ਚੰਗੀ ਆ ਮੈਂ
ਸੋਹਣੀ ਸਾਣੀ ਬੜੀ ਝੋਟੀ ਦੀ ਵੇ ਸਲਾਪ ਵੇਖ ਕਿੱਦਾਂ ਜ਼ਿਆਦਾ ਜਿੱਥੇ
ਹਾਂ
ਇਹ ਵੀ ਤੁਰੋ
ਖਲੋਸ ਆ ਜਾਂਦੀ ਹੈ। ਕਰਮਾਂ ਵਾਲੀਆਂ ਬੜੀਆਂ ਚੰਗੀਆਂ ਠੰਡੀਆਂ ਮਿੱਠੀਆਂ ਯਾਰ ਧੀਰੀਆਂ ਮਈਆਂ।
ਬਿਲਕੁਲ ਬਿਲਕੁਲ।
ਹੈ ਸੰਦੀਪ ਸਿੰਘ, ਵੱਡੀ ਗੱਲ, ਨਵੀਂ ਝੋਟੀ ਆ, ਅਗਾਂਹ ਸੂਏ ਪੀਣ ਵਾਲੀ ਆ।
ਬਸ ਜੀ ਬਸ।
ਪੀਣ ਵਾਲੀ ਆ, ਦੁੱਧ ਕਿਲੋ ਖੰਡ ਹੀ ਆਊਗਾ ਤੇ ਪਰ ਯਾਰ ਓਰੀਜਨਲ ਦੁੱਧ 12-13 ਕਿਲੋ, 13 ਕਿਲੋ ਓਰੀਜਨਲ ਦਿੱਤਾ ਸੰਦੀਪ ਵੀਰੇ।
ਪਹਿਲਾਂ ਦਿੱਤਾ, ਗਾੜੀ ਦੂਜੇ ਸੂਣਾ ਵਾ, ਵੇਖ ਲਾ।
ਯਾਰ ਫੋਨ ਵੀ ਲਾਊਗਾ ਜਿੱਦਾਂ ਕਿਤੇ ਝੋਟੀ ਘੱਲੀ ਸੀ, ਏਡੀ ਜ਼ਿਆਦੀ ਚੰਗੀ ਆ।
ਇਹ ਲੋਕਲ ਮੈਂਹ ਆਪਣੇ ਏਰੀਏ ਦੀ।
ਇਹਦਾ ਬਾਈ ਜੀ ਫਿਰ ਮੁੱਲ?
ਜੇ ਸੱਜਰ।
ਇਹਦਾ ਮੁੱਲ ਸੰਦੀਪ ਸਿੰਘ 65,000 ਦੀ ਦੇ ਦਈਏ।
65,000।
ਤਿੰਨ ਛੋੜ 62,000 ਦੀ ਦੇ।
62,000। ਚੱਲ ਜਾ, ਹੈਂ?
61,000।
61,000 ਦੀ। 60 ਦੀ, ਚੱਲਣ ਦੋ।
ਪਰ ਮੇਰਾ ਬਸ ਛੋਟ ਛਾਟ ਵਾਲੇ ਕੰਮ ਹੀ।
ਝੋਟੀ ਜੱਤ ਵੀਰੇ, ਮੁਕਤਸਰ ਇਲਾਕੇ ਦੀ ਵੇਖ ਜੱਤ ਜੁੱਤ ਕਿੱਡੀ ਕੱਟੀ, ਜ਼ਿਆਦੀ ਚੰਗੀ ਆ।
ਨਹੀਂ, ਠੀਕ ਆ। ਬਿਲਕੁਲ, ਬਿਲਕੁਲ।
ਪਰ ਫੋਨ ਵਾਲਾ ਖੁੱਲੇ ਮਾਨਤਾਨ ਹੋ ਜੂਗੇ, ਖੁੱਲੇ ਹੀ।
ਤੇ ਆਹ?
ਤੇ ਅੱਗੇ ਕਰਮਾਂ ਵਾਲੀ ਜੇ ਕਿੰਨੇ ਚਿਰ ਦੀ? 3.5 ਚੌਂ।
ਇਹ 3.5 ਮਹੀਨੇ ਦੀ ਚੈੱਕ ਪਾਸ।
ਐ ਵੇਖ ਲਾ, ਭਾਵੇਂ ਕਿਉਂ ਚਿਰ ਨੇ ਸਾਂਭੀ ਨਹੀਂ, ਪਰ ਵੇਖ ਲੈ ਇੱਧਰ।
ਨਹੀਂ, ਠੀਕ ਆ।
ਤੇ ਪੂਛ ਵੇਖ ਲਾ ਕਿੱਡੀ ਲੰਮੀ ਕਰਮਾਂ ਵਾਲੀ ਦੀ।
ਚੱਲਣ ਦੋ ਕਰਾਂ ਜੀ ਇਹ ਵੀ। ਲਓ ਜੀ।
ਮੈਂ ਨਾ ਮੁਫਤ ਵਾਲੇ ਭਾਅ ਦੇ ਦੇਣੇ ਆ।
ਮੁਫਤ ਹੀ ਭਾਅ।
ਮੁਫਤ ਵਾਲਾ ਭਾਅ ਵਾ ਕਰਮਾਂ ਵਾਲੀ ਦਾ। 3.5 ਚੌਹਾਂ ਮਹੀਨੇ ਦੀ ਗੱਭਣ।
ਹਾਂ।
ਦੁੱਧ 3-4 ਕਿਲੋ ਥਾਣੀ ਪਾਸ।
ਬਸ ਥਾਣੀ ਪਾਸ, ਬਸ ਠੀਕ ਆ। ਆ ਜਾਓ ਫਿਰ, ਆ ਜਾਓ। ਇਹਦਾ ਫਿਰ ਮੁੱਲ?
ਚੰਗੀ ਆ ਜਿੰਨੀ ਵੀ।
ਇਹ ਸੰਦੀਪ ਸਾਹਿਬ ਮੁੱਲ ਨਹੀਂ ਕੋਈ ਕਰਨਾ, 55,000 ਦੀ ਦੇ ਦਾਂਗੇ।
55,000 ਦੀ।
5 6।
50।
50 ਦੀ ਜਾਇਜ਼ ਆ।
ਚਲੋ ਜਾਨ, 1000 ਹੀ ਹੋਰ ਛੋੜ ਯਾਰ, 49,000 ਦੀ।
ਠੀਕ ਹੈ ਸੰਦੀਪ ਸਿੰਘ।
ਚਲੋ ਲੈ ਚਲੋ ਕਰਾਂ।
49,000 ਦੀ।
49,000, ਬਸ ਠੀਕ ਆ। ਚਲੋ ਗਾਂਹ ਕੋਈ ਵਿਚਾਰਾ ਸਾਂਭ ਲਊ ਕਿ ਨਹੀਂ?
ਸਾਂਭ ਯਾਰ, ਮੈਂਹ ਚੰਗੀ ਬਣ ਜੂ, ਜ਼ਿਆਦਾ ਨਹੀਂ, 90-95 ਹਜ਼ਾਰ ਦੀ ਵਿਕੂਗੀ।
ਹਾਂ। ਬਿਲਕੁਲ, ਨਾ, ਨਾ, ਨਾ ਬਈ।
30-40 ਹਜ਼ਾਰ ਕਿਸੇ ਨਾਲ ਲਾ ਕੇ ਜਾਊਗੀ। ਹਾਂ।
ਗਾਵਾਂ ਫਿਰ ਤਿੰਨ ਆ ਅੱਜ ਫਿਰ?
ਗਾਵਾਂ ਸੰਦੀਪ ਸਾਹਿਬ ਤਿੰਨ ਆ, ਦੋ ਤੇ ਜਮਾਂ ਤਾਜ਼ੀਆਂ ਸੂਈਆਂ, ਇੱਕ ਤੇ ਸਵੇਰੇ ਸੂਈ ਆ।
ਹਾਂ।
ਤੇ ਇੱਕ ਨੂੰ ਸੂਈ ਨੂੰ ਹੋ ਗਏ 20-25 ਦਿਨ, ਤੇ ਇੱਕ ਗੱਭਣ ਤਿਆਰ।
ਗੱਭਣ ਤਿਆਰੀ ਵਾਲੀ ਗਾੜ।
ਆਹ ਗੱਭਣ ਹੈ।
ਹਾਂਜੀ, ਇਹ ਵੱਛੀ ਗੱਭਣ ਜੇ, 8 ਮਹੀਨਿਆਂ ਤੋਂ ਬਾਹਰ 10 ਦਿਨ ਚੱਲਣ ਦੇ, ਹਾਲੇ ਥਣ ਪਾਸ ਕਰਾਓ, ਦੁੱਧ 3 ਕਿਲੋ ਹੋਊਗਾ।
ਲਓ ਜੀ।
ਕੱਦ ਕੁੱਦ ਵੇਖ ਲਾ।
ਕੱਦ।
ਪੂਰੀ ਵੱਡੀ ਵੈੜ ਮੰਨ ਗਿਆ ਵੀ ਹਾਂ।
ਪੂਰੀ ਵੱਡੀ ਵੈੜ ਆ।
ਵੀਰ, 75 75 ਦੀ ਵਿਕਣ ਵਾਲੀ, ਹੱਸ ਕੇ 65 ਦੀ, 75 ਦੀ ਇੱਥੇ।
ਡਾਕਟਰ ਤਾਂ ਫਿਰ ਮੇਰੇ ਸਾਹ ਤੁਹਾਡੇ ਇੱਥੇ ਹੀ ਮੁੜਦਾ ਹੋਊਗਾ, ਪਤਾ ਨਹੀਂ ਆਉਂਦਾ ਹੋਊਗਾ।
ਤੇ ਡਾਕਟਰ ਵੀ ਅਸੀਂ ਸਾਰੇ ਚੈੱਕ ਕਰਾਈਆਂ।
ਮੈਂ ਉਹੀ ਕਹਿੰਦਾ।
ਡੇਲੀ ਆਉਣਾ ਇੱਥੇ।
ਡਾਕਟਰ ਜੇ ਇੱਥੇ ਹੀ ਮੁੜਦਾ ਨਾ ਫਿਰ ਡਾਕਟਰ ਤਾਂ। ਪਸ਼ੂ ਅਕਸਰ 15-16 ਹੋ ਜਾਂਦੇ ਆ।
ਯਾਰ ਹੋ ਜਾਂਦੇ।
ਹੁਣ ਅੰਦਰ ਕਿੰਨੇ 10 12
ਚੈੱਕ ਕਰਾਉਣੀ ਆ ਯਾਰ, ਆਪਣੀ ਆਦਤ ਆ, ਵੇਲਾ ਭਲਾ ਹਾਲੇ ਵੀ ਆਪਾਂ ਕਿਹੜਾ, ਆਪਣੇ ਕਿਹੜੇ ਲੋੜ ਹੀ ਆ, ਪਿਆ ਹੀ ਰਹਿੰਦਾ ਉਦਾਂ ਹੀ।
ਹਾਂ। ਹਾਂ।
ਬੜੀ ਵੱਡੀ ਵੱਡੀ ਵੱਛੀ ਸੰਦੀਪ ਵੀਰੇ।
ਮੁੱਲ?
ਸੱਜਰ ਜਿਆਦੀ ਦੇ ਵਿੱਚ।
ਸੰਦੀਪ ਸਿੰਘ, ਮੈਂਹ ਵੱਧ ਤੋਂ ਵੱਧ 25 ਦਿਨ ਖੜੂਗੀ ਗਾਂ। ਚਲੋ ਇਸ ਗੱਲ ਦੀ ਆਪਾਂ ਗਾਰੰਟੀ ਦਿੰਦੇ ਆ, ਜੇ 25 ਦਿਨਾਂ ਤੋਂ ਵੱਧ ਗਾਂ ਲੈ ਜੇ ਆਪਾਂ ਦੇਣਦਾਰ ਆ। ਮੁੱਲ ਨਹੀਂ ਕਰਨਾ, ਗਾਂ ਵੱਛੀ 65 ਦੀ ਆ, 70 ਦੀ ਵੀ ਆ, ਅੱਜ ਗਾਂ ਦੇਣੀ 40,000 ਦੀ।
ਚਲੋ ਠੀਕ ਆ।
ਹਾਂਜੀ।
ਜਾ 39,000 ਦੀ।
ਹਨਾ?
ਆ ਜਾਓ, ਪਹਿਲੋਂ ਆਹੀ ਆਈ ਇਧਰੋਂ।
ਪਹਿਲੀ ਕਿਹੜੀ? ਇਹ ਗੁੱਜਰਾਂ ਵਾਲੀ?
ਗੁੱਜਰਾਂ ਵਾਲੀ, ਗੁੱਜਰਾਂ ਵਾਲੀ।
ਸਿਆਲ।
ਦੁੱਧ ਕਿੰਨਾ?
ਕਿੱਡਾ ਸੋਹਣਾ।
ਸੰਦੀਪ ਸਿੰਘ, 13 ਕਿਲੋ ਹੋਊਗਾ।
13 ਕਿਲੋ।
ਦੁੱਧ 13-14 ਕਿਲੋ ਹੀ ਹੋਊਗਾ ਖੁੱਲਾ ਦੁੱਧ ਯਾਰ, ਜਿਹਨੇ ਭਾਵੇਂ ਮਿਣੀ ਲਵੇ 12 ਕਿਲੋ ਦੀ ਤੇ ਕੋਈ ਗਾਰੰਟੀ ਵੀ ਨਹੀਂ।
ਹਾਂ, ਮੰਨਦੇ ਸ਼ਾਹੀ ਵਾਲਾ ਗਰਮ ਹੁੰਦੀਆਂ ਬੈਠਣ ਦੀ।
ਹਾਂ, ਬਿਲਕੁਲ।
ਇਹਨੇ ਜੱਫੀਆਂ ਪਾਈ ਆ ਏਡੀ।
ਰੰਗ ਹੀ ਬੜਾ ਸੋਹਣਾ, ਰੰਗ ਹੀ ਬੜਾ ਸੋਹਣਾ। ਹਾਂ, ਆਹ ਵੱਛੀ ਆ ਗਿਆ ਨਾ ਜੀ। ਚਲੋ।
ਓਹੋ।
ਆ ਜਾਓ, ਆ ਜਾਓ, ਕੋਈ ਨਹੀਂ, ਲਿਆਓ। ਤੁਹਾਨੂੰ ਬੜਾ
ਰੰਗ ਸੰਦੀਪ ਸਾਹਿਬ ਵੇਖ ਗਾਂ ਦਾ।
ਵੇ ਜਿਹੜਾ ਗਾਂ ਲੱਗਾ
ਸੁਰਖ। ਪਹਿਲਾਂ ਥਣ ਵੇ, ਦੋਹਰਾ ਥਣ ਲੱਗਾ ਜੀ।
ਦੋਹਰਾ ਹੀ ਥਣ ਲੱਗਾ ਹੀ।
ਦੂਰਾ, ਵਾਕਈ ਦੂਰਾ ਹੀ ਹੈ।
ਚਵਾਈ ਸੰਦੀਪ ਸਾਹਿਬ ਮਹੀਆਂ ਵਰਗੀ।
ਠੀਕ ਆ।
ਪਸਮਾ ਸੁੱਟਦੀ ਇੱਕੋ ਰੰਗ ਦੇ, ਮੈਂ ਨਾ ਕਿੱਲੇ ਗੱਡ ਆਉਂਦੀ ਜਦੋਂ ਪਸਮ ਜਾਂਦੀ ਹੈ।
ਨਹੀਂ ਛੱਟਾ ਨਹੀਂ, ਨਾੜ ਨਹੀਂ, ਗਿਲਟੀ।
ਇਹਦਾ ਬਈ ਮੁੱਲ?
ਸੰਦੀਪ ਸਾਹਿਬ, ਵੈੜ ਦਾ ਮੁੱਲ ਹੀ ਕੋਈ ਨਹੀਂ।
ਅੱਛਾ।
ਹਾਂ।
ਜਿੱਡੀ ਵੈੜ ਦੀ ਨਸਲ ਆ, ਹਾਂ। ਇਹੋ ਜਿਹੀ ਮੁੱਲ ਲੱਭਣ ਜਾਈਏ ਤਾਂ ਲੱਭਦੀ ਨਹੀਂ।
ਹਾਂ।
ਭਾਵੇਂ 20 ਪਿੰਡ ਫੋਲ ਕੇ ਆ ਜਾਈਏ।
ਵੱਛੀ ਸੰਦੀਪ ਸਿੰਘ ਦੇ।
ਹਾਂ।
ਮਗਰ ਵੀ ਵੱਛੀ ਤੇ ਪਰ ਵੇਖ ਲੈ ਸੋਹਣੀ ਸਾਣੀ ਕਿੱਡੀ ਕਰਮਾਂ ਵਾਲੀ।
ਬਹੁਤ ਸੋਹਣੀ ਆ।
ਹੈਂ?
ਸੰਦੀਪ ਸਿੰਘ, ਬੱਚਾ ਵਿਖਾ ਦੇ, ਕੋਈ ਮਹੀਨੇ ਦਾ ਲਾ ਲੇ।
ਉਹ ਦੱਸਤਾ ਆਪਾਂ, ਉਹ
ਕੋਈ ਮਹੀਨੇ ਤੋਂ ਵੱਧ ਲਾ ਲੇ, ਕੋਈ ਘੱਟ ਲਾ ਲੇ, ਮਾਲਕ ਦਾ ਨਹੀਂ, ਮਹੀਨਾ ਸਵਾ ਮਹੀਨੇ ਦਾ ਬੱਚਾ ਜੀ।
ਓਦਾਂ ਥੋੜਾ ਜਿਹਾ ਡਰਦੀ, ਭਾਵੇਂ ਇਹਨੇ ਜੱਫੀ ਵਾਲਾ ਯਾਰ ਕੋਈ ਗੱਲ।
ਹਾਂ, ਨਹੀਂ।
ਪਹਿਲਾਂ ਚੱਡਾ ਵਿਖਾ ਕੇ ਸੰਦੀਪ ਸਿੰਘ।
ਹਾਂ, ਯਾਰ ਦੀ ਫੋਟੋ ਵਾਲੀ।
ਪਹਿਲਾਂ ਮੈਂ ਚੱਡਾ ਵਿਖਾ ਕੇ।
ਚੱਡਾ ਦਾ ਦੱਸੀ
ਜਿੱਦਾਂ ਮਰਜ਼ੀ ਹੱਥ ਫੇਰੀ ਜਾ, ਇੱਕ ਸ਼ਾਹੀ ਵਾਲਾ ਹੱਥ ਨਹੀਂ ਫੇਰਦੀ, ਜਿੱਦਾਂ ਮਰਜ਼ੀ ਫੇਰੀ ਜਾ ਕਰਮਾਂ ਵਾਲੀ ਨੂੰ। ਕੋਈ ਗੱਲਬਾਤ ਨਹੀਂ।
ਸੰਦੀਪ ਸਿੰਘ, ਮੁੱਲ ਨਹੀਂ ਕੋਈ ਕਰਨਾ, ਜੈਸ ਨੋ ਵਾਲੀ ਗੱਲ, 40,000 ਦੀ ਯਾਰ।
40,000 ਦੇਣੀ ਆ।
40,000 ਦੀ। ਜਾਇਜ਼? ਵੱਧ ਪਾਉਣਾ ਮੁੱਲ। ਚੱਲ 40,000 ਦੀ ਦੇ ਵੇਖ ਲੈ ਮੈਂ ਮੁੰਡਾ।
40,000 ਦੇ। 40।
ਯਾਰ ਆ ਬੜੇ ਬੋਲਣ ਲਈ ਪਰ ਇਧਰ ਇਧਰ ਜਿੱਦਾਂ ਮਰਜ਼ੀ ਯਾਰ ਵੇਖ ਲੈ ਕੋਈ।
ਨਹੀਂ, ਚੱਲ।
ਸਿਰਫ ਸੰਦੀਪ ਸਾਹਿਬ ਜਾਇਜ਼ ਕਮਾਈ ਨੇ ਦਿੱਤੀ, ਮੁੰਡਾ ਵੀ ਵੇਖ ਲੈ ਨਾਰਾਜ਼।
ਜਾਇਜ਼ ਹੀ ਕਮਾਈ ਕਰਕੇ ਦੇਤੀ ਨਾਲ ਦੇ ਨੇ।
ਚਲੋ।
ਖੁੱਲਾ ਮਾਨਤਾਨ ਹੋ ਜੀ ਜਿੰਨੇ ਜੋਗੇ ਹੋਣ।
ਪਹਿਲਾਂ ਨਾਰਾਜ਼ ਹੁੰਦਾ ਸੀ।
ਨਹੀਂ, ਠੀਕ, ਚਲੋ ਕੋਈ ਨਹੀਂ, ਕੋਈ ਨਹੀਂ।
ਤੇ ਪਹਿਲਾਂ
ਆਹ ਪਹਿਲਾਂ ਥਣ ਵਿਖਾਓ ਇਹਦਾ।
ਥਣ ਆ, ਇਹ ਵੇਖ ਨਾੜਾ ਵੇਖ ਚੱਡੇ ਦੇ।
ਇਹ ਤੁਹਾਡੇ ਇਲਾਕੇ ਦਾ ਨਵਾਂ ਆਇਆ।
ਇਹ ਵੇਖ ਲੈ ਸੰਦੀਪ ਸਿੰਘ, ਇਹ ਥਣ ਆਪਾਂ ਲਾਂਚ ਕੀਤੇ ਆ।
ਸੰਦੀਪ ਵੀਰੇ, ਬਿਲਕੁਲ।
ਇਹ ਮੈਂ ਲਾਂਚ ਕੀਤਾ ਕਿ ਨਹੀਂ?
ਹੈਨਾ?
ਹਾਂ। ਵਾਹ।
ਇਧਰ ਇਹ ਲਾ ਕੋਈ ਆਖੇ ਨਾ ਸੰਦੀਪ ਵੀਰੇ, ਇਧਰ ਗਿੱਲਾ ਨਾੜੂ ਬਿਲਕੁਲ ਬੱਚਾ।
ਬੱਚਾ,
ਸਵੇਰੇ ਬੱਚਾ ਦੇ,
ਬੱਚਾ ਪ੍ਰੋਪਰ ਪਾਤੀ।
ਤੋਰੋ ਫਿਰ ਇਹਨੂੰ ਵੀ। ਲਓ ਜੀ।
ਅੱਜ ਸਵੇਰੇ ਤੜਕੇ ਸੂਈ ਸੰਦੀਪ ਸਿੰਘ।
ਕਰੋ ਚੈੱਕ।
ਜੇਰ ਜੂਰ ਪਾ ਕੇ 2-2.5 ਕਿਲੋ।
ਕਿੰਨੇ ਦੁੱਧ ਕਰ ਜੂ ਬਈ ਇਹ?
ਯਾਰ ਜ਼ਿਆਦਾ ਨਹੀਂ, 12, 13, 13, 14 ਕਿਲੋ ਦੇ ਦੋ।
ਇੰਨੇ ਦਾ ਕਰ ਹੀ ਜਾਊਗਾ ਨਾ।
ਇਹਨਾਂ ਦੇ ਕਰਮਾਂ ਵਾਲੀ ਵਧੀਆ।
ਹਾਂ।
ਸੰਦੀਪ ਸਿੰਘ, 1.5 ਲੱਖ ਵਾਲੀ ਮੈਂਹ ਜਿੰਨਾ ਮੁਕਾਬਲਾ ਕਰਨਾ।
ਕਰ ਜਾਣਾ, ਕਰ ਜਾਣਾ।
ਤੇ ਦੁੱਧ ਵੀ ਇਹਦਾ ਮਹੀਆਂ ਦੇ ਬਰੋਬਰ ਲੱਗਣਾ ਜੇ।
ਬਿਲਕੁਲ।
ਤੇ ਚੱਡਾ ਵਿਖਾ ਲਾ। ਸਵੇਰੇ ਸੂਈ, ਜੇਰ ਜੂਰ ਵਧੀਆ ਪ੍ਰੋਪਰ ਪਾਤੀ, ਗਾਂ ਹੋ ਗਈ ਸਾਫ।
ਬਿਲਕੁਲ।
ਸਾਫ ਹੁਣ।
ਹਾਂ।
ਇਹਦਾ ਮੁੱਲ ਬਈ ਹੁਣ?
ਮੁੱਲ ਸੰਦੀਪ ਸਿੰਘ, 1.5 ਲੱਖ ਦੀ ਮੈਂਹ ਲੈ ਲਾ ਤੇ ਉਹਦੇ ਬਰਾਬਰ ਹੀ ਅੱਧ ਚ ਦੇ ਦਈਏ।
ਤੇ ਇਧਰ ਹੱਥ ਹੁੱਥ ਦੀ ਕੋਈ ਗੱਲਬਾਤ ਨਹੀਂ ਇਹਨਾਂ ਨੇ, ਇਹ ਵੀ ਗਰਮ ਹੋ ਗਿਆ ਲੈ, ਜਿੱਦਾਂ ਮਰਜ਼ੀ ਹੱਥ ਪਿੰਡੇ ਤੇ ਫੇਰੀ ਜਾ, ਸ਼ਾਹੀ ਵਾਲਾ ਤਾਂ ਹੱਥ ਨਹੀਂ ਲਾਉਣ ਦਿੰਦੀ ਆ ਕਰਮਾਂ।
ਨਹੀਂ ਲਾਉਣ ਦਿੰਦੇ।
ਸੰਦੀਪ ਸਾਹਿਬ, ਮੁੱਲ ਨਹੀਂ ਕੋਈ ਕਰਨਾ, ਇਹ ਵੀ 40,000 ਦੀ ਦੇ।
40,000 ਦੀ, ਚਲੋ ਜਾਣ ਦੋ।
ਦੋ ਛੋੜ 38।
38,000 ਦੀ।
35,000 ਦੀ ਦੇਣੀ ਬਸ।
35,000 ਦੀ ਦੇਣੀ।
ਸੰਦੀਪ ਵੀਰੇ, ਏਡੀ ਜ਼ਿਆਦਾ ਚੰਗੀ ਕੋਈ ਗੱਲਬਾਤ ਨਹੀਂ।
ਨਹੀਂ, ਠੀਕ।
ਪਰ ਮੇਰਾ ਚੱਡਾ ਵਿਖਾ ਦੇ।
ਵੇਖ ਲਾ।
ਜੇ ਕਿ ਇਹੋ ਜਿਹੇ ਭਾਅ ਲੱਭ ਜਾਣ ਬੰਚੜੀ ਤੋਂ ਬਿਨਾ, ਤੇ ਫੇਰ ਸੰਦੀਪ ਸਾਹਿਬ ਵਪਾਰ ਹੀ ਛੱਡ ਦਾਂਗੇ ਹਿਸਾਬ ਦੀ ਗੱਲ।
ਕੱਖ ਨਹੀਂ ਆਉਣਾ ਸੰਦੀਪ ਵੀਰੇ,
ਠੀਕ ਹੈ, ਬਿਲਕੁਲ।
ਜਿਹੜਾ ਫੋਨ ਫਾਨ ਲਾ ਵੀਰ ਭਰਾ, ਖੁੱਲਾ ਹੀ ਮਾਨਤਾਨ, ਇਹਨਾਂ ਦੀ ਥਣਾਂ ਦੀ ਗਾਰੰਟੀ ਹੋਊਗੀ, ਦੁੱਧ ਕੋਈ ਆਪਣਾ ਹਰ ਕੋਈ ਚੋ ਕੇ ਲੈ ਜਾ ਸੰਦੀਪ ਵੀਰੇ, ਚੈੱਕ ਪਾਸ ਮੈਂ ਜਿਹੜੀ 100 ਚ 100।
ਜਿਹੜੀਆਂ ਕਹੀਆਂ ਵਾ ਭਾਵੇਂ ਉੱਤਰ ਦਾ ਚੈੱਕ ਕਰਾ ਲੈਣ।
ਚਲੋ।
ਭਾਵੇਂ ਕੋਈ ਮਗਰੋਂ, ਭਾਵੇਂ ਪਹਿਲੇ ਚੈੱਕ ਕਰਾ ਲੇ ਸੰਦੀਪ ਵੀਰੇ, ਇੰਨੀ ਗਾਰੰਟੀ ਹੋ ਗਈ ਸਾਸੀ।